ਲੜਕੀ ਦਾ ਅਮਨਪ੍ਰੀਤ ਕੌਰ ਹੈ ਜੀ ਇਹ ਵਿਆਹੀ ਸੀ ਵਿਧੀਪੁਰ ਵਿਆਹੀ ਸੀ ਇਹ ਕਿਥੋਂ ਆ ਰਹੇ ਕਿਥੇ ਜਾ ਰਹੇ ਇਹ ਆਪਣੇ ਪਿੰਡ ਚਿੰਨਾ ਬੇੜ ਤੋਂ ਵਿਧੀਪੁਰ ਜਾ ਰਹੇ ਸੀ ਇਹ ਉਸ ਦਿਨ ਉਹਦੀ ਸੱਸ ਨੇ ਕੰਪਲੇਨਟ ਕੀਤੀ ਸੀ ਵੀ ਮੈਂ ਆ ਰਹੀਆਂ ਤੇ ਕੁਝ ਅਣਛਾਤੇ ਲੜਕ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾ ਲਿਆ ਸੀ ਤੇ ਲੜਕੀ ਨੂੰ ਨਿਆ ਤੇ ਛੋਟੇ ਧੱਕਾ ਦੇ ਕੇ ਛੱਡ ਦਿੱਤਾ ਫਿਰ ਉਸ ਬੰਦੇ ਆਪਕਾ ਸੀ ਐਫਪੀਐਸ ਅੱਜ ਕੀਤੀ ਸੀ ਉਗੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹ ਲਿਆਂਦੇ ਜਾਣਗੇ ਮੇਰਾ ਨਾਮ ਸਰਪ੍ਰਿੰਦਰ ਕੌਰ ਹੈ ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਹੈ 6 ਸਾਲ ਹੋ ਗਏ ਭਾਈ ਜਾਨੀ ਪਰੇਸ਼ਾਨੀ ਕਿੱਝ ਆਈ ਸੀ ਕਿ ਤਰਾਏ ਸਰਪ੍ਰੀਤ ਜੀ ਜਾਰੇ ਮਾਂ ਵੀ ਗੁਰਪ੍ਰਿੰਦਰ ਕੌਰ ਮੁੰਡਾ ਕਾਸ਼ਦੀਪ ਕੁੜੀ ਪਾਕਦੀਪ ਕੌਰ ਦੇ ਇੱਕ ਤਾਇਆ ਉਹਨਾਂ ਦਾ ਡਾਕਟਰ ਗੁਰਬਚਨ ਸਿੰਘ ਇਹਨਾਂ ਦੀ ਸਾਲੀ ਮਿਲੀ ਬੁਗਤੀ ਮੈਂ ਮੈਨੂੰ ਨਹੀਂ ਪਤਾ ਮੈਂ ਆ ਮੇਰਾ ਭਨੇਵਾ ਮੇਰਾ ਘਰ ਵਾਲਾ ਮੇਰਾ ਬੇੜਾ ਮੈਂ ਉਹਨਾਂ ਤੱਕ ਨਹੀਂ ਨਾ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ ਮੈਂ ਆਹ ਚੱਲ ਮਨੰਗ ਦੇ ਧੀ ਦਾ ਘਰ ਵਸ ਜੇ ਮੇਰੇ ਕੋਲ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ ਦਿਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਫ ਚੱਲਣ ਦੀ ਵੀਡੀਓ ਭਾਈ ਵੇ ਲੈ ਮੈਂ ਦੁੱਧ ਦਿੱਤਾ ਸਬਜ਼ੀ ਬਣਾ ਕੇ ਦਿੱਤੀ ਹਰ ਸਮਾਂ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲਾਦ ਲੈਤਾ ਕੇ ਆਉਣਾ ਮੇਰੇ ਕੋਲ ਦਾਜ ਵੀ ਮੰਗਦੇ ਆਂ ਬਾਹਰ ਕੁੜੀ ਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਅਧੇ ਪੈਸੇ ਮੈਂ ਤੇਰੇ ਕੋਲ ਕੋਈ ਨਹੀਂ ਆਹਦੇ ਕੋਲ ਨਹੀਂ ਤੁਸੀਂ ਦੇ ਦਾਂਗੇ ਤੁਸੀਂ ਦੇ ਦਨੇ ਅਸੀਂ ਦੇ ਦਾਂ ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ ਪੰਜ ਦਿਨ ਮੇਰੀ ਧੀ ਦੀ ਲਾਸ਼ ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤੇ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਹੈ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ 27 ਤਰੀਕ ਨੂੰ ਮੇਰੀ ਬੇਟੀ ਨੂੰ ਨਾਲ ਘਲਦਾ ਪਹਿਲੀ ਗੱਲ ਤੋਂ ਉਹਦਾ ਫਰਜੀ ਆਪ ਆਉਣਾ ਮਾਂ ਨਾਲ ਕੀ ਮਤਲਬ ਹੀ ਕਰ ਲੰਦਾ ਜਦ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾ ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ ਕਹਿੰਦੀ ਮੈਨੂੰ ਬੰਦੇ ਪੈ ਗਏ ਨੇ ਬੰਦੇ ਮੇਰੀ ਕੁੜੀ ਨੂੰ ਪੈਣੇ ਸੀ ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ ਚਾਰ ਕਤਲ ਤੇ ਸਾਰਾ ਉਹਨਾਂ ਪਹਿਲਾਂ ਕੀਤੇ ਨੇ ਦਾ ਆਪਣਾ ਮਾਰਿਆ ਜਠਾਣੀ ਆਪਣੀ ਮਾਰੀ ਭਰਾ ਆਪਣਾ ਮਾਰਿਆ ਚੌਥੀ ਮੇਰੀ ਕੁੜੀ ਮਾਰੀ ਆ ਮੈਂ ਮੰਗ ਕਰਨੀ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਮੁੰਡੇ ਨੂੰ ਤੇ ਮਾਂ ਪੁੱਤਰਾ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਮੇਰਾ ਨਾਮ ਰਮਨਪ੍ਰੀਤ ਸਿੰਘ ਮੈਂ ਲੜਕੀ ਦਾ ਬ੍ਰਦਰ ਆ ਹਾਂ ਜੀ ਲਾਸਟ ਇਅਰ ਮਿਲੀ ਤੁਹਾਡੀ ਲੱਖੜੀ ਭੈਣ ਸੀ ਕੁਝ ਮਿਲੀ ਹਾਂਜੀ ਹਾਂਜੀ ਹਾਂ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ ਇਹਦੇ ਹਸਬੰਦ ਨੇ ਉਹਦਾ ਚਾਚਾ ਜਿਹੜਾ ਉਹਦੀ ਭੈਣ ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸਾਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ ਕਿਤਨ ਦਾ ਕਤਲ ਹੋਇਆ ਸੀ ਹਾਂ ਜੀ 27 ਤਰੀਕ ਦਾ ਘਰ ਵਾਲਾ ਕਾਸ਼ਦੀਪ ਸਿੰਘ ਬਿਦੀਪੁਰ ਫਾੜਕ ਕਿੱਡ ਜਗ੍ਹਾ ਵਿਆਹ ਨਹੀਂ ਸੀ ਆ ਬਿਦੀਪੁਰ ਫਾੜਕ ਜਿੰਨਾਂ ਕਿਦਾਂ ਫੋਰੈਂਸਿਕ ਆਏ ਸਾਰਾ ਹਾਂ ਜੀ ਉਹਦੀ ਉਹਦੀ ਮਾਂ ਦਾ ਮੁੰਡੇ ਦਾ ਉਹਨਾਂ ਦਾ ਇੱਕ ਡਾਕਟਰ ਹੈ ਗੁਰਬਚਨ ਸਿੰਘ ਜਿਹਦਾ ਮੈਡੀਕਲ ਸਟੋਰ ਹੈ ਉਹਦੀ ਭੈਣ ਦਾ ਇੱਕ ਨਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ ਇਹਦਾ ਸਾਨੂੰ ਜੀ ਸ਼ੱਕ ਹੋ ਗਿਆ ਉਹਨੇ ਦੱਸਿਆ ਕਿ ਇਹ ਚੋਰੀ ਹੈ ਹੋਈ ਹੈ ਜੋ ਆ ਕੇ ਸਾਰੇ ਪਿੰਡ ਆਡੇ ਨੇ ਸਾਰੇ ਹਲਕੇ ਨੇ ਆ ਕੇ ਦੇਖਿਆ ਲਾਗੇ ਚ ਆ ਕੇ ਲੋਕਾਂ ਨੇ ਜੋ ਕਵਰ ਕੀਤਾ ਸਭ ਕੁਝ ਦੇਖਿਆ ਮਿਲ ਕੀ ਉਹਨਾਂ ਇਹ ਚੋਰੀ ਦਾ ਕੋਈ ਨਹੀਂ ਨਾਮੁਨਿਸ਼ਾਨ ਅਸਾ ਕਤਲ ਦਾ ਹੀ ਨਾ ਉਹਨਾਂ ਫੋਨ ਖੜੇ ਜੀ ਸਕੂਟੀ ਵੀ ਉਹ ਤੇ ਸਕੂਟੀ ਨੂੰ ਵੀ ਕੱਖ ਨਹੀਂ ਹੋਇਆ ਅੱਗੇ ਬੈਗ ਟੰਗੇ ਨਾ ਬੈਗ ਦੀ ਕੋਈ ਫੁੱਲਾ ਫੁਲਾਈ ਹੋਈ ਜੀ ਮੋਬਾਈਲ ਵੀ ਉਹਨਾਂ ਕੋਲ ਪੈਸੇ ਵੀ ਉਹਨਾਂ ਕੋਲ ਕੇ ਚੋਣ ਕੱਖ ਨਹੀਂ ਖੜਿਆ ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲਾਨਿੰਗ ਦੇ ਤਹਿਤ ਇਹਨਾਂ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ ਅਜ ਪਹਿਵੇਂ ਦਿਨ ਵੇਖੋ ਲਾਸ਼ ਮਿਲੀ ਹੈ ਅੱਜ ਧਾਰੀ ਵਾਲੇ ਮਿਲੀ ਜੀ ਲਾਸ਼ ਪੁਲਿਸ ਵਾਲਾ ਹੁਣ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਰਫ ਦਾ ਗੁਰਦਾਸਪੁਰ ਭੇਜਿਆ ਪਹਿਲਾਂ ਕੋਈ ਕਾਰਵਾਈ ਕੀਤੀ ਪੁਲਿਸ ਨੇ ਪਹਿਲਾਂ ਮੈਨੂੰ ਅਰੈਸਟ ਕੀਤਾ ਬਸ ਬਾਕੀ ਹੋਰ ਕੀ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਫੜਿਆ ਕਿਸਨ ਵੀ ਜਾਂਦਾ ਆਦੀ ਮਦਰ ਨੂੰ ਫੜਿਆ ਜੀ ਮੰਨ ਕੀ ਕਰਦੇ ਮਾਂ ਕਰਦੇ ਇਨਸਾਫ ਮਿਲਣਾ ਚਾਹੀਦਾ ਦੇਖੋ ਜੀ ਪੀੜਤ ਪਰਿਵਾਰ ਕਰਜ਼ਾ ਚੁੱਕ ਕੇ ਲਿੰਟਾ ਬਣਾ ਕੇ ਵਿਆਹ ਕੀਤਾ ਇਹਨਾਂ ਮਹੀਨਾ ਮਹੀਨਾ ਡੇਕਾ ਰਹਿੰਦੇ ਰਹੇ ਜੀ ਸੁਵਾਂ ਲੈਣ ਦੇ ਮਾਰੇ ਪਿੱਠ ਤੇ ਇਹਨਾਂ ਛੁਰਾ ਮਾਰਿਆ ਨਾਲ ਲਾ ਕੇ ਸਾਨੂੰ ਮਾਰਿਆ ਇਹਨਾਂ ਚਲ ਹੋ ਗਈ ਸੀ ਬੇਟਾ 1.5 ਸਾਲ ਹੋ ਗਿਆ ਹੈ ਭਾਜੀ ਮੰਗ ਕਰਦੇ ਜਾਂ ਕਿਸ ਤਰ੍ਹਾਂ ਦੀ ਮੰਗ ਦਾਇਰੀ ਮੰਗ ਕਰਦੇ ਸੀ ਮੈਂ ਤੰਗ ਪਰੇਸ਼ਾਨ ਬੜਾ ਕਰਦੇ ਕੁੜੀ ਆਡੀ ਨੂੰ ਸਾਡੇ ਘਰੇ ਆ ਕੇ ਦੋ ਤਿੰਨ ਦਿਨ ਆਈਆ ਹੱਥੀ ਪੇ ਨੇ ਕੁੜੀ ਦੇ ਇਹ ਤਾਂ ਨਹਿਰ ਤੇ ਸੁੱਟੀ ਆ ਕਿੱਥੋਂ ਆ ਰਹੇ ਸੀਗੇ ਆ ਪਿੰਡ ਸ਼ੀਨਾ ਬੇੜ ਤੋਂ ਆਪਣੇ ਪੇਕੇ ਤੋਂ ਆ ਰਹੀ ਲੜਕੀ ਆਪਣੇ ਪੇਕੇ ਤੋਂ ਹਾਂਜੀ ਪੇਕੇ ਤੋਂ ਆ ਰਹੀ ਮੇਰਾ ਨਾਮ ਐੜੀ ਵਿਚਾਰੀ ਜਿਹਦੀ ਡੈਡ ਬੋਡੀ ਅੱਜ 5 ਦਿਨ ਹੋ ਗਏ ਲੱਭਦੇ ਨੂੰ ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਉਣਾ ਰਹਾ ਤੇ ਮੈਂ ਐਸ.ਐਚ.ਓ. ਸਾਹਿਬ ਨੂੰ ਫੋਨ ਕੀਤਾ ਮੈਂ ਮੈਂ ਸਾਰੇ ਡੈੱਡ ਬੋਡੀ ਨੂੰ ਲੱਭ ਗਈ ਦੀ ਐ ਤੇ ਸਾਡੇ ਸਰਉਨੀ ਕਹਿੰਦੇ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ ਜਿਸੀਂ ਆ ਗਏ ਆ ਤੇ ਸਰਉਨੀ ਮੌਕੇ ਤੇ ਉਸੇ ਵੇਲੇ ਆ ਗਏ ਜੀ ਤੇ ਸਾਡੇ ਧਾਰੀয়াল ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਐਸ.ਐਚ.ਓ. ਸਾਹਿਬ ਨੂੰ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂ ਜੀ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੇ ਅਸੀਂ ਵੀ ਆ ਗਏ ਆ ਜੀ ਇਹ ਦੀ ਅਸੀਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦੇ ਆ ਜੀ ਸਾਰੇ ਵੀਰ ਭਰਾ ਜਿੰਨੇ